ਲੇਖ ਛੱਡਿਆ ਸੀ, ਉੱਥੋਂ ਸ਼ੁਰੂ ਕਰਨ ਲੱਗਾ ਜੀ।
ਜੀ ਵੀਰ ਜੀ।
ਸੱਚਖੰਡ ਕਹੇ ਪ੍ਰਭੂ ਮੈਂ ਵੇਖੀ ਲੋਕ ਮਾਤ ਦੀ ਟੱਕਰ, ਸੱਤ ਅਸੱਤ ਨਾਲ ਦੇਣਾ ਟਕਰਾਈਆ। ਸੱਚਖੰਡ ਕਹੇ ਪ੍ਰਭੂ ਮੈਂ ਵੇਖੀ ਲੋਕ ਮਾਤ ਦੀ ਟੱਕਰ, ਸੱਤ ਅਸੱਤ ਨਾਲ ਦੇਣਾ ਟਕਰਾਈਆ। ਜਿਸ ਨੇ ਸਾਰੇ ਕੀਤੇ ਫੱਟੜ, ਘਾਉ ਘਾਇਲ ਦਿੱਤਾ ਲਗਾਈਆ। ਜਗਿਆਸੂ ਜੀਵ ਕੀਤੇ ਕੱਟੜ, ਕੱਟੇ ਵੱਛੇ ਖਾ ਕੇ ਆਪਣਾ ਝੱਟ ਲੰਘਾਈਆ। ਤੇਰੇ ਪਿਆਰ ਦਾ ਪੜ੍ਹੇ ਕੋਈ ਨਾ ਪੱਤਰ, ਪੱਤਰੇ ਗ੍ਰੰਥਾਂ ਵਾਲੇ ਫੋਲ ਫੁਲਾਈਆ। ਤੇਰੀ ਨਿਰਅੱਖਰ ਧਾਰ ਵਾਲੀ ਲੱਭੀ ਕਿਸੇ ਨਾ ਸਤਰ, ਸਤਰਾਂ ਉੱਤੇ ਉਂਗਲਾਂ ਰਹੇ ਚਲਾਈਆ। ਉਹ ਬੁੱਧੀਵਾਨ ਬਣ ਗਏ ਚਤਰ, ਚਤੁਰਥ ਤੈਨੂੰ ਗਏ ਭੁਲਾਈਆ। ਨਾਮ ਬੀਜਿਆ ਕਿਸੇ ਨਾ ਵਤਰ, ਰੁੱਤੜੀ ਰੁੱਤ ਨਾ ਕੋਈ ਮਹਿਕਾਈਆ। ਤੇਰੇ ਚੜ੍ਹੇ ਕੋਈ ਨਾ ਤੱਕੜ, ਤਰਾਜੂ ਸੱਚ ਨਾ ਕੋਈ ਵਿਖਾਈਆ। ਮੈਂ ਵੇਖਿਆ ਸਾਰਾ ਦਿਸੇ ਕੋਈ ਨਾ ਫੱਕਰ, ਮੈਂ ਵੇਖਿਆ ਸਾਚਾ ਦਿਸੇ ਕੋਈ ਨਾ ਫੱਕਰ। ਫਿਕਰੇ ਜਗਤ ਵਾਲੇ ਰਹੇ ਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦਾ ਹੁਕਮ ਇੱਕ ਵਰਤਾਈਆ। ਸੱਚਖੰਡ ਕਹੇ ਪ੍ਰਭੂ ਮੈਂ ਵੇਖਣੀ ਚਾਹੁੰਦਾ ਤੇਰੀ ਸਭਾ, ਸੁਬਹ ਸ਼ਾਮ ਧਿਆਨ ਲਗਾਈਆ। ਤੂੰ ਕਿਸ ਦਾ ਪਿਤਾ ਬਣਿਓ ਤੇ ਕਿਸ ਦਾ ਬਣਿਓ ਅੱਬਾ, ਕਿਸ ਦੀ ਅੰਮੀ ਜਾਨ ਬਣ ਕੇ ਆਪਣੀ ਗੋਦ ਟਿਕਾਈਆ। ਕਿਸ ਨੂੰ ਦਿੱਤਾ ਰਸ ਅਗੰਮੀ ਮਜ਼ਾ, ਰਸਨਾ ਜਿਹਵਾ ਸਵਾਦ ਰਹੇ ਨਾ ਰਾਈਆ। ਕਿਸੇ ਨੂੰ ਚਲਾਇਆ ਆਪਣੀ ਵਿੱਚ ਰਜ਼ਾ, ਰਾਜ਼ਿਕ ਰਿਜ਼ਕ ਰਹੀਮ ਹੋ ਕੇ ਦਿਆ ਕਮਾਈਆ।
ਪਰ ਮੈਨੂੰ ਇੱਕ ਦੱਸ ਦੇ, ਕਲਯੁਗ ਬਦਲਣਾ ਕਿਸ ਵਜ੍ਹਾ, ਵਜੂਦ ਦੇਣਾ ਦਰੜਾਈ ਆ। ਉਹ ਵੀ ਚਾਰੋਂ ਕੁੰਟ ਫਿਰਦਾ ਭੱਜਾ, ਕਾਲੀ ਕਫਨੀ ਗਲ ਵਿੱਚ ਪਾਈ ਆ। ਸਭ ਦੇ ਉੱਤੇ ਪਾ ਲਿਆ ਦੱਬਾ, ਸਿਰ ਸਕੇ ਨਾ ਕੋਈ ਉਠਾਈ ਆ। ਰੂਪ ਧਾਰਨ ਕੀਤਾ ਵਾਂਗ ਠੱਗਾਂ, ਠਗੌਰੀ ਮਨ ਦੇ ਨਾਲ ਰਲਾਈ ਆ। ਜੇ ਕਲਯੁਗ ਨੇ ਗੋਬਿੰਦ ਦੇ ਬੱਚਿਆਂ ਦਾ ਵਧਣ ਨਹੀਂ ਦਿੱਤਾ ਅੱਗਾ, ਬਾਲੇ ਨੀਹਾਂ ਹੇਠ ਦਿੱਤੇ ਦਬਾਈ ਆ। ਉਸ ਨੇ ਕਿਸੇ ਦੇ ਸਿਰ ਤੇ ਰਹਿਣ ਨਹੀਂ ਦੇਣੀ ਪੱਗਾ, ਓਢਣ ਨਜ਼ਰ ਕੋਈ ਨਾ ਆਈ ਆ। ਮਾਨਵ ਜਾਤੀ ਲਗਾ ਦਿੱਤੀ ਖਾਣ ਵੱਛਾ ਕੱਟਾ, ਮਾਨਸ ਜਾਤੀ ਲਗਾ ਦਿੱਤੀ ਖਾਣ ਵੱਛਾ ਢੱਗਾ, ਪੰਛੀਆਂ ਖੱਲ ਲੁਹਾਈ ਆ। ਧਰਮ ਦੁਆਰੇ ਬਣਾ ਕੇ ਅੱਡਾ, ਕੂੜ ਵਿਕਾਰ ਰੰਗ ਦਿੱਤਾ ਰੰਗਾਈ ਆ। ਧਰਮ ਦਾ ਖਾਲੀ ਕਰਕੇ ਡੱਬਾ, ਜਗਤ ਸਾਰੇ ਦਿੱਤਾ ਜਣਾਈ ਆ। ਨਾਲੇ ਪਿਆਰ ਨਾਲ ਕਿਹਾ, ਸਾਰੇ ਪੀਓ ਰੱਜ ਕੇ ਮਦਾ, ਮਦ ਪਿਆਲੇ ਹੱਥ ਫੜਾਈ ਆ। ਫੇਰ ਭੁਮਾ ਕੇ ਆਪਣੀ ਗਦਾ, ਚਾਰੋਂ ਕੁੰਟ ਦਿੱਤਾ ਵਿਖਾਈ ਆ। ਬੱਚੂ ਮੈਂ ਅੰਤ ਸਭ ਨੂੰ ਭੁਗਤਾਉਣੀ ਸਜ਼ਾ, ਰਾਏ ਧਰਮ ਦੇ ਹੱਥ ਫੜਾਈ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਮਾਲਕ ਏਕ ਅਖਵਾਈ ਆ। ਸੱਚਖੰਡ ਕਹੇ ਮੇਰੇ ਸਾਹਿਬ, ਮੈਂ ਤੇਰੀ ਕੀ ਕਰਾਂ ਤਾਰੀਫ, ਸਿਫਤਾਂ ਵਿੱਚ ਸਲਾਹੀ ਆ। ਤੂੰ ਬੜਾ ਸ਼ਰੀਫ, ਸ਼ਰਾਫਤ ਵਿੱਚ ਬੈਠਾ ਆਸਣ ਲਾਈ ਆ। ਉੱਠ ਵੇਖ ਸ੍ਰਿਸ਼ਟੀ ਦੀ ਨੀਤ, ਨੀਤੀਵਾਨ ਵੇਖ ਵਿਖਾਈ ਆ। ਜਰਾ ਤੱਕ ਲੈ ਦੀਨ ਮਜ਼ਹਬ ਰੋਵਣ ਮਾਰ ਕੇ ਚੀਕ, ਚੀਕ ਚਿਹਾੜਾ ਰਹੇ ਪਾਈਆ। ਤੇਰੇ ਢੋਲੇ ਗਾ ਕੇ ਵੱਖਰੇ ਵੱਖਰੇ ਗੀਤ, ਦੀਨ ਦੁਨੀ ਰਹੇ ਸੁਣਾਈਆ। ਕਿਸੇ ਨੂੰ ਤੂੰ ਮੰਦਰ ਵਾੜ ਦਿੱਤਾ, ਕਿਸੇ ਨੂੰ ਵਾੜਿਆ ਵਿੱਚ ਮਸੀਤ, ਮਸਲਾ ਹੱਲ ਨਾ ਕੋਈ ਕਰਾਈਆ। ਜਰਾ ਸੱਚ ਦੀ ਦੱਸ ਦੇ ਅੱਗੇ ਪ੍ਰੀਤ, ਪ੍ਰੀਤਮ ਹੋ ਕੇ ਪਰਦਾ ਦੇ ਉਠਾਈ, ਪ੍ਰੀਤਮ ਹੋ ਕੇ ਪਰਦਾ ਦੇ ਉਠਾਈਆ। ਤੇਰਾ ਓਹਲਾ ਰਹੇ ਨਾ ਬੀਚ, ਦੋ ਇੱਕ ਰੰਗ ਨਾ ਕੋਈ ਰੰਗਾਈਆ। ਨਾ ਕੋਈ ਸ਼ਾਹ ਸੁਲਤਾਨ, ਨਾ ਕੋਈ ਊਚ ਨੀਚ, ਝਗੜਾ ਸਾਰਾ ਦੇਣਾ ਮੁਕਾਈਆ। ਤੇਰਾ ਖੇਲ ਸਦਾ ਅਣਡੀਠ, ਜਗ ਨੇਤਰ ਨਜ਼ਰ ਕੋਈ ਨਾ ਆਈਆ। ਰੰਗ ਚਾੜ੍ਹਦੇ ਇੱਕ ਮਜੀਠ, ਦੋ ਜਹਾਨਾਂ ਉਤਰ ਕਦੇ ਨਾ ਜਾਈਆ। ਵੇਖੀਂ ਕਿਤੇ ਪ੍ਰਭੂ ਕਲਯੁਗ ਵਿੱਚ, ਆਪਣਿਆਂ ਭਗਤਾਂ ਦੇ ਨਾ ਜਾਵੀਂ ਪੀਠ, ਪਾਸਾ ਨਾ ਕਦੇ ਬਦਲਾਈਆ। ਮਿੱਠੇ ਕਰਨੇ ਕੌੜੇ ਰੀਠ, ਰਸ ਇੱਕੋ ਦੇਣਾ ਚਖਾਈਆ। ਕਦੇ ਨਾਮ ਨਾ ਜਪਾਵੀਂ ਨਾਲ ਜੀਭ, ਪ੍ਰਭੂ ਅਜਪੇ ਜਾਪ ਵਿੱਚ ਆਪਣੇ ਭਗਤ ਦੇਣੇ ਸਮਾਈਆ। ਕਦੇ ਨਾਮ ਨਾ ਜਪਾਵੀਂ ਨਾਲ ਜੀਭ, ਪ੍ਰਭੂ ਅਜਪੇ ਜਾਪ ਵਿੱਚ ਆਪਣੇ ਭਗਤ ਦੇਣੇ ਸਮਾਈਆ। ਝਗੜਾ ਮੇਟਣਾ ਹਸਤ ਕੀਟ, ਇੱਕੋ ਰੰਗ ਦੇਣਾ ਰੰਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਦਰ ਠਾਢੇ ਮੰਗ ਮੰਗਾਈਆ। ਅਵਤਾਰ ਪੈਗੰਬਰ ਗੁਰ ਕਹਿਣ, ਚਲੋ ਵੇਖੀਏ ਕਲਯੁਗ ਲੁਟੇਰਾ, ਜਿਸ ਲੁੱਟਿਆ ਜਗਤ ਜਹਾਨ, ਜਿਸ ਦਾ ਸਮਾਂ ਅੱਗੇ ਬਥੇਰਾ, ਉਹ ਬਣਿਆ ਨੌਜਵਾਨ। ਪਿਆਰ ਰਹਿਣ ਨਹੀਂ ਦਿੱਤਾ ਗੁਰੂ ਗੁਰ ਚੇਰਾ, ਝੂਠਾ ਕੀਤਾ ਜਗਤ ਜਹਾਨ। ਬੜਾ ਹੋਇਆ ਦਲੇਰਾ, ਉਸ ਨੂੰ ਭੁੱਲਿਆ ਸ਼੍ਰੀ ਭਗਵਾਨ। ਸਭ ਦਾ ਡੋਬਣ ਲੱਗਾ ਬੇੜਾ, ਵੇਖੇ ਮਾਰ ਧਿਆਨ।
ਉਜੜਨ ਲੱਗਾ ਖੇੜਾ, ਕਰਨ ਲੱਗਾ ਵੀਰਾਨ। ਢਾਹ ਕੇ ਕਰਾਏ ਢੇਰਾ, ਵਿਖਾਏ ਸੁੰਝ ਮਸਾਣ। ਚਾਰ ਕੁੰਟ ਕੀਤਾ ਅੰਧੇਰਾ, ਸਾਚਾ ਚੰਦ ਦਿਸੇ ਨਾ ਕੋਇ ਭਾਨ। ਓਏ ਕਲਯੁਗਾ, ਓਏ ਤੇਰੇ ਪਿੱਛੇ ਮਾਲਕ ਕਿਹੜਾ, ਆਪਣਾ ਦੇ ਬਿਆਨ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਵੱਡ ਦਾਤਾ ਗੁਣੀ ਨਿਧਾਨ। ਕਲਯੁਗ ਕਹੇ ਮੇਰਾ ਮਾਲਕ ਇੱਕ ਭਗਵੰਤ, ਸਭ ਨੂੰ ਦਿਆਂ ਸੁਣਾਈਆ। ਜਿਸ ਨੇ ਮੈਨੂੰ ਦਿੱਤਾ ਮੰਤ, ਮੰਤਰ ਦਿੱਤਾ ਸਮਝਾਈਆ। ਕੋਈ ਸਾਬਤ ਰਹਿਣ ਨਹੀਂ ਦਿੱਤਾ ਸਾਧ ਸੰਤ, ਸੁਰਤੀ ਸ਼ਬਦ ਨਾ ਕੋਇ ਮਿਲਾਈਆ। ਆਤਮ ਪਰਮਾਤਮ ਮੇਲਾ ਹੋਵੇ ਨਾਰ ਨਾ ਕੰਤ, ਸੇਜ ਸੁਹੰਜਣੀ ਨਾ ਕੋਇ ਸੁਹਾਈਆ। ਘਰ ਘਰ ਬਣਾਉਣਾ ਗੜ ਹਉਮੈ ਹੰਗਤ, ਹੰਗ ਬ੍ਰਹਮ ਨਜ਼ਰ ਕਿਸੇ ਨਾ ਆਈਆ। ਕੂੜ ਵਿਕਾਰ ਦਾ ਬਣਨਾ ਪੰਡਤ, ਮਾਇਆ ਮਮਤਾ ਬੁੱਧੀ ਦੇਣੀ ਫਸਾਈਆ। ਕਿਸੇ ਨੂੰ ਸਮਝ ਆਉਣ ਨਹੀਂ ਦੇਣੀ, ਕਿਸ ਤੁਹਾਡੀ ਬਣਾਈ ਬਣਤ, ਉਹ ਮਾਲਕ ਧੁਰ ਦਰਗਾਹੀਆ। ਫੇਰ ਛੇਤੀ ਤੇਰਾ ਹੋਵੇ ਅੰਤ, ਅੰਤਸ਼ਕਰਨ ਬਦਲ ਦੇਣਾ ਸਰਬ ਲੁਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਸੁਣਾਈਆ। ਕਲਯੁਗ ਕਹੇ ਗੁਰ ਅਵਤਾਰ ਪੈਗੰਬਰ, ਤੱਕ ਲੋ ਮੇਰਾ ਕਾਲਾ ਵੇਸ, ਕਫਨੀ ਗਲ ਵਿੱਚ ਪਾਈਆ। ਮੈਨੂੰ ਕਹਿ ਕੇ ਗਿਆ ਗੋਬਿੰਦ ਦਾਸ ਦਸ਼ਮੇਸ਼, ਖੰਡਾ ਸ਼ਬਦ ਵਾਲਾ ਪਵਾਈਆ। ਮੈਂ ਫੇਰ ਆਵਾਂਗਾ ਮਾਝੇ ਦੇਸ਼, ਭੁੱਲ ਰਹੇ ਨਾ ਰਾਈਆ। ਪੁਰਖ ਅਕਾਲ ਦਾ ਇੱਕੋ ਹੋਵੇਗਾ ਰੂਪ ਰੰਗ ਤੇ ਰੇਖ, ਰੇਖਾ ਸਭ ਦੀ ਦੇਣੀ ਬਦਲਾਈਆ। ਕਿਸੇ ਦੀ ਚੱਲੇ ਕੋਈ ਨਾ ਭੇਸ਼, ਭੇਸ਼ਤਰ ਆਪਣਾ ਹੁਕਮ ਦਰੜਾਈਆ।
ਵਿਸ਼ਨ ਬ੍ਰਹਮਾ ਸ਼ਿਵ ਮਹੇਸ਼, ਗਣਪਤ ਗਣੇਸ਼ ਸੀਸ ਨਿਵਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਣ ਹਾਰਾ ਧੁਰ ਦਾ ਵਰ, ਧੁਰ ਦਰਗਾਹੀ ਇੱਕ ਅਖਵਾਈਆ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।